ਭੈਣਾ ਕਰਨਾ ਜੇ ਗੌਰ।
ਕੈਸਾ ਆਇਆ ਕਾਲਾ ਦੌਰ, ਭੈਣਾ ਕਰਨਾ ਜੇ ਗੌਰ।
ਉਹ ਕੈਸਾ ਆਇਆ ਕਾਲਾ ਦੌਰ, ਭੈਣਾ ਕਰਨਾ ਜੇ ਗੌਰ।
ਕੈਸਾ ਆਇਆ ਕਾਲਾ ਦੌਰ, ਭੈਣਾ ਕਰਨਾ ਜੇ ਗੌਰ।
ਵਹਿੰਦੇ ਨਸ਼ਿਆਂ ਦੇ ਛੇਵੇਂ ਦਰਿਆ ਨੇ, ਨਸ਼ਿਆਂ ਦੇ ਛੇਵੇਂ ਦਰਿਆ ਨੇ, ਮਾਵਾਂ ਦੇ ਪੁੱਤ ਝੋਲੀ ਪਾ ਲਏ।
ਰੋ ਰੋ ਕੀਰਨੇ, ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਬੜੇ ਚਾਵਾਂ ਨਾਲ ਪੁੱਤੋ ਜੀ ਤੁਹਾਨੂੰ ਪਾਲਿਆ, ਦਿਲ ਦੀਆਂ ਲਾ ਕੇ ਸਦਰਾਂ।
ਸਾਡੇ ਜਿਉਂਦਿਆਂ ਬਣਾ ਲਈਆਂ ਜੇ ਪੁੱਤਰੋ, ਸਾਡੀ ਹਿੱਕ ਉੱਤੇ ਕਬਰਾਂ, ਜੀ ਸਾਡੀ ਹਿੱਕ ਉੱਤੇ ਕਬਰਾਂ।
ਖੌਰੇ ਕਿਹੜੇ ਵੇਲੇ ਅਸੀਂ ਉਸ ਰੱਬ ਤੋਂ, ਕਿਹੜੇ ਵੇਲੇ ਅਸੀਂ ਉਸ ਰੱਬ ਤੋਂ ਉਹ ਮਾੜੇ ਲੇਖ ਲਿਖਵਾ ਲਏ।
ਰੋ ਰੋ ਕੀਰਨੇ, ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਅੱਜ ਛੱਡ ਗਏ ਜਹਾਨ ਵਿੱਚ ਕੱਲੀਆਂ, ਕੱਲੇ ਸੀ ਕੱਲੇ ਵੀਰ ਭੈਣਾਂ ਦੇ।
ਭੁੱਬਾਂ ਮਾਰ ਮਾਰ ਰਾਤ ਦਿਨੇ ਰੋਂਦੀਆਂ, ਸੁੱਕੇ ਨਾ ਅਜੇ ਨੀਰ ਨੈਣਾਂ ਦੇ, ਸੁੱਕੇ ਨਾ ਅਜੇ ਨੀਰ ਨੈਣਾਂ ਦੇ।
ਮਾਣ ਹੁੰਦਾ ਏ ਭਰਾਵਾਂ ਨਾਲ ਜੱਗ ਤੇ, ਹੁੰਦਾ ਏ ਭਰਾਵਾਂ ਨਾਲ ਜੱਗ ਤੇ, ਵੇ ਖੁਦ ਕੌਡੀਆਂ ਬਣਾ ਗਏ।
ਰੋ ਰੋ ਕੀਰਨੇ, ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਰੋਂਦਾ ਹੱਥਾਂ ਵਿੱਚ ਸ਼ਗਨਾਂ ਦਾ ਚੂੜਾ, ਤੁਰ ਗਏ ਸੁਹਾਗ ਜਿਨ੍ਹਾਂ ਦੇ।
ਉਹ ਬੂਹੇ ਮਾਪਿਆਂ ਦੇ ਬਹਿ ਗਈ ਆ ਜਵਾਨੀ, ਲਿਖੇ ਨੇ ਮਾੜੇ ਭਾਗ ਜਿਨ੍ਹਾਂ ਦੇ, ਲਿਖੇ ਨੇ ਮਾੜੇ ਭਾਗ ਜਿਨ੍ਹਾਂ ਦੇ।
ਗੱਲਾਂ ਬੜੀਆਂ ਸ਼ਿੰਗਾਰ ਸੀ ਜੋ ਕਰਦੇ, ਬੜੀਆਂ ਸ਼ਿੰਗਾਰ ਸੀ ਜੋ ਕਰਦੇ, ਵੇ ਅੱਜ ਵਿਧਵਾ ਬਣਾ ਗਏ।
ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਜਿਹੜੇ ਬੱਚਿਆਂ ਦੇ ਸਿਰਾਂ ਉਤੋਂ ਉੱਠ ਜੇ ਜੰਮਦੇ ਹੀ ਸਾਇਆ ਬਾਪ ਦਾ।
ਸਾਥ ਛੱਡ ਜਾਂਦੇ ਸਾਰੇ ਮਾੜੇ ਦਿਨਾਂ 'ਚ, ਕੋਈ ਨਾ ਨਜ਼ਰ ਆਉਂਦਾ ਆਪ ਦਾ, ਕੋਈ ਨਾ ਨਜ਼ਰ ਆਉਂਦਾ ਆਪ ਦਾ।
ਜਿੰਨਾ ਬੰਨਾ ਡੰਗੋਰੀ ਸੀ ਬੁਢਾਪੇ ਦੀ, ਬੰਨਾ ਡੰਗੋਰੀ ਸੀ ਬੁਢਾਪੇ ਦੀ, ਵੇ ਲੱਖ ਤੋੜ ਕੇ ਨਵਾ ਗਏ।
ਰੋ ਰੋ ਕੀਰਨੇ, ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਛੱਤ ਡਿੱਗ ਜਾਏ ਜਦ ਕਿਸੇ ਘਰ ਦੀ, ਫਾਇਦਾ ਕੀ ਪਿੱਛੋਂ ਦਿਨ ਥੰਮਣੇ।
ਉਹ ਵਿੱਚ ਨਸ਼ਿਆਂ ਦੇ ਰੁੜ ਗਈ ਜਵਾਨੀਆਂ, ਹਵਾਰੇ ਦੱਸੋ ਕਿੱਥੋਂ ਜੰਮਣੇ, ਹਵਾਰੇ ਦੱਸੋ ਕਿੱਥੋਂ ਜੰਮਣੇ।
ਜਿੰਨਾ ਵੈਰੀ ਦੀ ਗੁਲਾਮੀ ਗਲੋਂ ਲਾਉਣ ਲਈ, ਵੈਰੀ ਦੀ ਗੁਲਾਮੀ ਗਲੋਂ ਲਾਉਣ ਲਈ, ਫਾਂਸੀ ਦੇ ਰੱਸੇ ਗਲੀ ਪਾ ਲਏ।
ਰੋ ਰੋ ਕੀਰਨੇ, ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਸੁੱਤੇ ਜਾਗੋ ਏ ਪੰਜਾਬ ਦਿਓ ਲੀਡਰੋ, ਕੋਈ ਲੱਭੋ ਮਸਲੇ ਦੇ ਹੱਲ ਨੂੰ।
ਜਿਹੜੇ ਦੂਜਿਆਂ ਦੇ ਘਰੀਂ ਅੱਗ ਲਾਉਂਦੇ ਆ, ਤੁਹਾਡੇ ਘਰੇ ਆਉਣੀ ਕੱਲ ਨੂੰ, ਤੁਹਾਡੇ ਘਰੇ ਆਉਣੀ ਕੱਲ ਨੂੰ।
ਫੇਰ ਕਾਹਦਾ ਪਛਤਾਵਾ ਪਟਵਾਰੀਆ, ਕਾਹਦਾ ਪਛਤਾਵਾ ਪਟਵਾਰੀਆ, ਜਾਂ ਹੱਥੋਂ ਵਕਤ ਲੰਘਾ ਲਏ।
ਰੋ ਰੋ ਕੀਰਨੇ, ਰੋ ਰੋ ਕੀਰਨੇ ਪਾਉਂਦੀਆਂ ਮਾਵਾਂ, ਨਸ਼ੇ ਨੇ ਸਾਡੇ ਪੁੱਤ ਖਾ ਲਏ, ਆ ਟੀਕਿਆਂ ਨੇ ਬੱਚੇ ਖਾ ਲਏ।
ਸੋ ਇੰਨੀ ਕੁ ਹਾਜ਼ਰੀ ਸੰਗਤ ਜੀ ਪ੍ਰਵਾਨ ਕਰਿਓ। ਆਪ ਜੀ ਨੂੰ ਇਤਿਹਾਸ ਸਰਵਣ ਕਰਾਉਂਦਿਆਂ, ਵਿਚਾਰ ਆਪ ਜੀ ਸਾਹਮਣੇ ਰੱਖਦਿਆਂ ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣ ਯੋਗ ਹੈ, ਗੁਰੂ ਦਾ ਸੁਭਾਅ ਹੈ ਖਾਲਸਾ ਜੀ, ਬਖਸ਼ ਦੇਣਾ, ਬਖਸ਼ ਲਿਓ ਗਾਂਹ ਤੋਂ ਸੁਮੱਤ ਮਹਾਰਾਜ ਬਖਸ਼ ਦੇਣ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਦੀ ਸੇਵਾ ਕਰਦੇ ਰਹੀਏ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਭਾਈ ਮੇਜਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਆਪ ਜੀ ਦਾ ਹੁਕਮ ਸਾਡੇ ਤੱਕ ਪਹੁੰਚਾਇਆ। ਪਿਛਲੀ ਵਾਰ ਇਸ਼ਮੀਤ ਸੰਗੀਤ ਅਕੈਡਮੀ ਵਿਖੇ ਮਿਲਾਪ ਹੋਇਆ ਸੀ ਤੇ ਇਹਨਾਂ ਬਚਨ ਕੀਤਾ ਸੀ ਕਿ ਫਰਵਰੀ ਵਿੱਚ ਬਾਬਾ ਅਜੀਤ ਸਿੰਘ ਸਾਹਿਬ ਦੇ ਜਨਮ ਦਿਹਾੜੇ ਕੀਤਾ ਜਾਂਦਾ ਹੈ। ਬਚਨ ਪੂਰਾ ਕੀਤਾ, ਬਹੁਤ ਧੰਨਵਾਦ ਹੈ। ਕੋਟ ਸ਼ੁਕਰਾਨਾ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਗੁਰੂ ਕਲਗੀਧਰ ਪਿਤਾ ਸਾਹਿਬ ਜੀ ਦਾ। ਇਸ ਬਖਸ਼ੇ ਨੇ ਜੀਵਨ ਇਹ ਬਖਸ਼ੀ ਆਪ ਜੀ ਨਾਲ ਇਹ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਸਰਬੱਤ ਸੰਗਤ ਦਾ ਧੰਨਵਾਦ, ਜਿਨ੍ਹਾਂ ਇਤਿਹਾਸ ਦੇ ਮਾਣ ਵਜੋਂ ਬੇਅੰਤ ਭੇਟਾਵਾਂ ਖਾਲਸਾ ਜੀ ਪੇਸ਼ ਕੀਤੀਆਂ ਨੇ, ਸਾਰਿਆਂ ਦਾ ਧੰਨਵਾਦ। ਮਹਾਰਾਜ ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ। ਸਾਂਝੀ ਅਰਦਾਸ ਕਰੀਏ ਜੀ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ।